ਹਰ ਐਤਵਾਰ ਨੂੰ ਲੱਗਦੀ ਆ ਬਾਈ ਜੀ, ਤੇ ਇੱਥੇ ਬਹੁਤ ਹੀ ਸੋਹਣੀਆਂ ਸੋਹਣੀਆਂ
ਆ ਜਾ, ਆ ਜਾ, ਆ ਜਾ।
ਤੇ ਟੌਪ ਦੀਆਂ ਮੱਝਾਂ ਦੇਖਣ ਨੂੰ ਮਿਲੀਆਂ ਨੇ ਅੱਜ। ਤੇ ਆਜੋ ਆਪਾਂ ਬਾਈ ਹੋਰਾਂ ਨਾਲ ਗੱਲ ਕਰਦੇ ਆਂਗੇ, ਕਿਹੜੀ ਨਸਲ ਦੀ ਮੱਝ ਆ ਇਹ, ਕੀ ਡਿਟੇਲ ਆ ਮੱਝ ਦੀ, ਕਿੰਨੇ ਸੂਏ ਹੈਗੀ। ਠੀਕ ਹੈ, ਬਹੁਤ ਸੋਹਣੀ ਮੱਝ ਹੈਗੀ। ਕਰਦੇ ਹਾਂ ਗੱਲਬਾਤ ਬਾਈ ਨਾਲ, ਪੁੱਛਦੇ ਹਾਂ ਵੀ ਮੱਝ ਦੀ ਕੀ ਡਿਟੇਲ ਹੈ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ। ਠੀਕ ਠਾਕ, ਵਧੀਆ ਜੀ।
ਕਿਹੜਾ ਪਿੰਡ ਹੈ ਵੀਰੇ ਆਪਣਾ?
ਸੂਰਪੁਰੀ ਹੈ ਜੀ।
ਸੂਰਪੁਰੀ। ਕੀ ਨਾਮ ਹੈ ਵੀਰੇ ਤੁਹਾਡਾ?
ਹਾਂਜੀ, ਇੰਦਰਵੀਰ ਸਿੰਘ।
ਤੇ ਇਹ ਮੱਝ ਲੈ ਕੇ ਆਏ ਹੋ ਬਾਈ ਅੱਜ ਵੇਚਣ ਵਾਸਤੇ?
ਹਾਂਜੀ ਹਾਂਜੀ।
ਠੀਕ ਆ, ਮਾੜਾ ਪਿੱਛੇ ਜੋ ਨੂੰ। ਤੇ ਮੱਝ ਦੀ ਬਾਈ ਡਿਟੇਲ ਬਾਰੇ ਦੱਸੋ, ਕਿੰਨਵੇਂ ਸੂਏ ਆ?
ਨੀਲੀ ਰਾਵੀ ਆ ਬਾਈ, ਨੀਲੀ ਰਾਵੀ ਆ।
ਹੈ ਨੀਲੀ ਰਾਵੀ ਹੈ।
ਹਾਂ, ਦੂਜਾ ਸੂਆ, ਤੀਜਾ ਸੂਣ ਨੂੰ ਤਿਆਰ ਆ।
ਠੀਕ ਹੈ, ਠੀਕ ਹੈ। ਕਿੰਨੇ ਦਿਨ ਰਹਿ ਗਏ ਬਾਈ?
ਇਹ ਬਈ 10-12 ਦਿਨ ਲਊਗੀ।
10-12 ਦਿਨ ਲਓ।
10 12 ਦਿਨ ਲੈਂਦੀ ਆ ਹੋਰ।
ਹਾਂਜੀ ਹਾਂਜੀ।
ਠੀਕ ਹੈ। ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਦੁੱਧ ਕਿੰਨਾ ਵੀਰੇ ਇਹਦਾ?
ਦੁੱਧ ਬਾਈ ਇਹਨੇ 17 ਕਿਲੋ ਦਿੱਤਾ।
17 ਕਿਲੋ ਦੁੱਧ ਹੈ।
ਹਾਂਜੀ।
ਆਪਣੇ ਘਰ ਦੀ ਮੱਝ ਆ ਵੀਰੇ ਇਹ।
ਠੀਕ ਹੈ।
ਇਹ ਵੀਰੇ ਸਾਡੇ ਨੇੜੇ ਦੇ ਬੰਦੇ ਜਿਨ੍ਹਾਂ ਤੋਂ ਲਈ ਆ, ਨਾਲ ਹੀ ਘਰ ਆ, ਬਸ ਪਿੰਡ ਚੋਂ ਹੀ ਲਈ ਆ।
ਹਾਂ ਹਾਂ, ਠੀਕ ਹੈ, ਆਪਣੇ ਘਰ ਦੀ ਮੱਝ ਹੀ ਸਮਝ ਲਓ।
ਹਾਂ, 17 ਕਿਲੋ ਦੁੱਧ ਪਾ ਗਈ।
ਠੀਕ ਹੈ। ਆਪਣਾ ਬਾਈ ਡੇਅਰੀ ਦਾ ਕੰਮ ਹੈ ਕਿ ਵੈਸੇ ਹੀ ਘਰੇ ਰੱਖਿਆ ਹੋਇਆ ਪਸ਼ੂ?
ਇਹ ਵੈਸੇ ਹੀ ਵੀਰੇ ਵਪਾਰ ਦਾ ਕੰਮ ਆ, ਖਾਸ ਬੰਦੇ ਤੋਂ ਲਈ ਆ, ਨੇੜੇ ਵਾਲੇ ਤੋਂ।
ਠੀਕ ਹੈ, ਠੀਕ ਹੈ, ਠੀਕ ਹੈ।
ਡਿਮਾਂਡ ਕੀ ਆ ਬਾਈ ਜੀ?
ਹੈ 170 ਮੰਗਦੇ।
ਡਿਮਾਂਡ ਕੀ ਆ? 170।
ਹਾਂਜੀ,
ਲੈ ਵੀ ਦੋਸਤੋ, 1,70,000 ਰੁਪਏ ਬਾਈ ਡਿਮਾਂਡ ਆ।
1,70,000 ਦੀ ਬਾਈ ਜੀ ਬਾਈ ਦੀ ਡਿਮਾਂਡ ਹੈ ਮੱਝ ਦੀ।
ਹਾਂਜੀ।
ਲੇਵੇ ਲੂਵੇ ਕਿਵੇਂ ਬਹੁਤ ਵਧੀਆ ਹੈਗੀ, ਤੀਜੇ ਸੂਏ ਹੈਗੀ,
ਕਿਆ ਦੰਦ ਹੋ ਗਈ ਬਾਈ ਜੀ?
ਇਹ ਦੰਦੀ ਰਲ ਗਈ ਹੋਣੀ ਵੀਰੇ।
ਦੰਦੀ ਰਾਜ।
ਹਾਂਜੀ,
ਦੰਦੀ ਰਲ ਚੁੱਕੀ ਹੈ ਬਾਈ ਕਹਿੰਦਾ, ਤੇ ਬਹੁਤ ਹੀ ਪਿੰਡੇ ਦੀ ਚੰਗੀ ਮੱਝ ਹੈਗੀ, ਲੇਵਾ ਲੂਵਾ ਵਧੀਆ ਹੈਗਾ। ਦੁੱਧ ਕਿੰਨਾ ਦੱਸਿਆ ਸੀ ਬਾਈ?
17 ਕਿਲੋ ਦਿੱਤਾ ਜੀ ਇਹਨੇ।
17 ਕਿਲੋ ਦੁੱਧ ਦੂਜੇ ਸੂਏ ਦੇ ਵਿੱਚ ਮੱਝ ਨੇ ਦਿੱਤਾ ਹੈਗਾ। ਤੇ ਬਹੁਤ ਵਧੀਆ ਮੱਝ ਹੈ ਬਾਈ ਜੀ, ਸੋਹਣੀ ਬਹੁਤ ਆ ਮੱਝ, ਕੱਦ ਕੁੱਦ ਵੀ ਪੂਰਾ ਚੰਗਾ ਹੈਗਾ, ਸਰੀਰ ਦੀ ਭਰਮੀ ਮੱਝ ਹੈਗੀ, ਪੂਰੀ ਪੂਰੀ ਸੀਲ ਮੱਝ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ ਮੱਝ ਦੀ। ਤੇ ਬਾਈ ਇੱਕ ਵਾਰੀ ਹੋਰ ਤੋਰ ਕੇ ਦਿਖਾ ਦਿਓ।
ਆਇਆ ਓਏ।
ਤੇ ਬਹੁਤ ਵਧੀਆ ਮੱਝ ਹੈ ਬਾਈ ਜੀ, ਦੇਖੋ ਇੱਧਰ ਨੂੰ ਪਰਾਂ ਨੂੰ ਤੋਰ ਦੋ। ਚਿੱਟੀ ਅੱਖ, ਕਾਲਾ ਪਿੰਡਾ, ਪੈਰ ਚਿੱਟੇ ਆ ਮੱਝ ਦੇ, ਬਹੁਤ ਸੋਹਣੀ ਪਿੰਡੇ ਦੀ ਮੱਝ ਹੈਗੀ, ਕਾਲੇ ਰੰਗ ਦੀ, ਬੱਲੀ ਮੱਝ ਕਹਿ ਦਿੰਦੇ ਆ ਇਹਨੂੰ ਬਾਈ ਜੀ। 17-18 ਲੀਟਰ ਦੁੱਧ ਦੀ ਮੱਝ ਹੈ, ਤਿਆਰ ਹੈ।
ਤੇ ਕਿਸੇ ਵੀ ਮੇਰੇ ਵੀਰ ਨੇ ਗਾਂ ਦਾ ਸੌਦਾ ਕਰਨਾ, ਗਾਂ ਲੈਣੀ ਹੈ ਜਾਂ ਗਾਂ ਬਾਰੇ ਕੋਈ ਗੱਲਬਾਤ ਕਰਨੀ ਹੈ, ਤਾਂ ਆਪਾਂ ਬਾਈ ਤੋਂ ਨੰਬਰ ਲੈਂਦੇ ਆ ਤੇ ਬਾਈ ਦੱਸੂਗਾ। ਵੀਰੇ, ਆਪਣਾ ਨੰਬਰ ਬੋਲ ਦਿਓ।
94640 95464।
ਇੱਕ ਵਾਰੀ ਹੋਰ ਬੋਲ ਦਿਓ ਬਾਈ ਯਾਰ।
94640 95 95464।
ਠੀਕ ਹੈ ਬਾਈ ਜੀ। ਕਿਸੇ ਵੀ ਮੇਰੇ ਵੀਰ ਨੇ ਮੱਝ ਲੈਣੀ ਹੈ ਜਾਂ ਮੱਝ ਬਾਰੇ ਕੋਈ ਗੱਲਬਾਤ ਕਰਨੀ ਹੈ ਤਾਂ ਇਸ ਨੰਬਰ ਤੇ ਤੁਸੀਂ ਫੋਨ ਕਰ ਸਕਦੇ ਹੋ ਤੇ ਮੱਝ ਦੀ ਫੁੱਲ ਡਿਟੇਲ ਲੈ ਸਕਦੇ
ਕਿਵੇਂ ਵੀਰੇ? ਕਰ ਦਿਆਂਗੇ, ਕੋਈ ਗੱਲ ਨਹੀਂ ਵੀਰੇ, ਮਾਨਤਾਨ ਵਧੀਆ ਕਰ ਦਿਆਂਗੇ। ਹਾਂਜੀ ਹਾਂਜੀ।
ਹੋ। ਓਕੇ।